ਭੈਣੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਦਾ ਅਰਥ ਕੀ ਹੁੰਦਾ?
ਠੀਕ ਹੈ ਭੈਣੇ, ਨਮਸਕਾਰ।
ਕੀ ਹੁੰਦਾ ਅਰਥ?
ਇਹੀ ਹੁੰਦਾ ਭੈਣੇ, ਇੱਜ਼ਤ ਕਰਨਾ ਇੱਕ ਦੂਜੇ ਦੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਨਾ, ਬੱਚਾ ਮਾਂ ਦੇ ਸਾਹਮਣੇ ਆਏ, ਪਤਾ ਨਾ ਬੱਚਾ ਸਾਡਾ ਹੀ ਹੈ।
ਹਾਂਜੀ। ਠੀਕ ਹੈ ਭੈਣੇ, ਨਾਲ ਕੌਣ ਆਇਆ ਤੁਹਾਡੇ?
ਉਸ ਜੋਤ ਦੀ ਜੋਤ ਨੂੰ ਕੀ ਕਹਿੰਦੇ? ਇੱਕ ਜੋਤ।
ਇੱਕ ਜੋਤ ਭੈਣੇ।
ਦੂਜੀ ਜੋਤ ਫੇਰ ਆਏ ਤਾਂ ਉਹਨੂੰ ਕੀ ਕਹਿੰਦੇ? ਤਿੰਨ ਜੋਤਾਂ।
ਤਿੰਨ ਜੋਤਾਂ।
ਅਸੀਂ ਤਿੰਨ ਹੀ ਜੋਤਾਂ ਆ।
ਠੀਕ ਹੈ ਭੈਣੇ, ਨਾਲ ਕੌਣ ਆਇਆ ਤੁਹਾਡੇ?
ਠੀਕ ਹੈ, ਮੈਂ ਕੱਲੀ ਆਈ ਆ।
ਚੱਲੀ ਆਏ। ਤੁਹਾਡਾ ਕੀ ਨਾਮ ਭੈਣੇ?
ਪੂਜਾ ਸ਼ਰਮਾ। ਪੂਜਾ ਦੇਵੀ।
ਪੂਜਾ ਸ਼ਰਮਾ, ਪੂਜਾ ਦੇਵੀ। ਭੈਣੇ, ਤੁਸੀਂ ਲੁਧਿਆਣੇ ਤੋਂ ਆਏ ਹੋ?
ਤੁਹਾਡੇ ਉਹ ਬਾਬਾ ਨਾਨਕ ਦੇ ਸਥਾਨ ਤੋਂ,
ਅੱਛਾ, ਉੱਥੋਂ ਆਏ ਹੋ ਤੁਸੀਂ। ਠੀਕ।
ਜਿਹਦੇ ਚੋਲਾ ਸਾਹਿਬ ਪੁਰਾਣਾ ਪਿਆ ਹੋਇਆ।
ਜੀ ਜੀ ਜੀ, ਠੀਕ ਹੈ ਭੈਣੇ, ਠੀਕ, ਕੋਈ ਨਹੀਂ।
ਠੀਕ ਹੈ, ਔਰ ਮੈਂ ਕੱਲੀ ਆ ਔਰ ਕੱਲੀ ਸੀ, ਹੱਥ ਦੀ ਜ਼ਰੂਰਤ ਨਹੀਂ, ਗੰਦੇ ਹੱਥ ਦੀ।
ਠੀਕ ਹੈ ਭੈਣੇ, ਠੀਕ। ਚੱਲ ਠੀਕ ਹੈ, ਨਹੀਂ ਲਾਉਂਦਾ, ਨਹੀਂ ਲਾਉਂਦਾ।
ਠੀਕ ਹੈ, ਕੱਲੀ ਹੈਗੀ ਆ ਤਾਂ ਕੱਲੀ ਹੀ ਰਵਾਂਗੀ।
ਠੀਕ ਹੈ, ਠੀਕ ਹੈ ਭੈਣੇ,
ਔਰ ਦੋ ਬੱਚੀਆਂ ਜਿਹੜੀ ਇੱਥੇ ਗਰਾਊਂਡ ਵਿੱਚ ਆ ਗਈਆਂ ਨਾ, ਜਿਨ੍ਹਾਂ ਨੇ ਲਿਆਂਦੀਆਂ, ਜਿਨ੍ਹਾਂ ਨੂੰ ਤੁਸੀਂ ਸੱਦਿਆ, ਤੁਹਾਡੇ ਲੈਣੇ ਦੇਣੇ ਤੇ ਪੁਰਾਣੇ ਹੈਗੇ ਸੀ।
ਠੀਕ ਹੈ ਭੈਣੇ। ਜੀ।
47 ਦੇ ਦੰਗੇ ਫਸਾਦ, 70 ਦੇ, 71 ਦੇ, 72 ਦੇ, ਉਹ ਤੁਹਾਡੀਆਂ ਆਪਣੀਆਂ ਕਰਤੂਤਾਂ ਦੀਆਂ ਵਜ੍ਹਾ ਨਾਲ ਹੋਏ, ਉਹ ਹੋਣੇ ਆ, ਉਹ ਹੋਣਗੇ। ਔਰ।
ਹਾਂਜੀ,
ਹਾਂਜੀ ਭਾਜੀ, ਮੈਂ ਕਹਿਣਾ ਚਾਹੁੰਦੀ ਹਾਂ ਕਿ ਮੇਰੇ ਭਰਾ ਮੋਹਿਤ ਨੂੰ ਇੱਥੇ ਬੁਲਾਇਆ ਜਾਵੇ।
ਬੁਲਾ ਲੈਂਦੇ ਭੈਣੇ।
ਮੇਰੇ ਭਰਾ ਮੋਦੀ, ਉਹ ਮੇਰਾ ਭਰਾ ਮੋਦੀ ਆ, ਮੋਦੀ। ਮੈਂ ਉਹਨੂੰ ਵੀ ਮੋਦੀ ਬਣਾਉਣਾ ਚਾਹੁੰਦੀ ਆ ਕਿਉਂਕਿ ਮੇਰੇ ਭਰਾ ਨੇ ਮੇਰੀ ਸਾਰੀ ਕਦਰ ਕੀਤੀ ਆ।
ਠੀਕ ਆ, ਠੀਕ ਆ,
ਮੇਰਾ ਭਰਾ ਮੋਦੀ ਆ, ਮੋਦੀ।
ਠੀਕ ਆ ਭੈਣੇ, ਠੀਕ।
ਮੇਰੇ ਜੀਜੇ ਮੈਨੂੰ ਬਹੁਤ ਕੁੱਟਦੇ ਆ। ਮੇਰੀ ਮਾਂ ਵੀ ਪੂਰੀ ਹੋ ਗਈ, ਮੇਰਾ ਡੈਡੀ ਵੀ ਪੂਰਾ ਹੋ ਗਿਆ, ਮੈਂ ਇਕੱਲਾ ਰਹਿ ਗਿਆ ਦੁਨੀਆ 'ਚ।
ਅੱਛਾ, ਤੇ ਭੈਣਾਂ ਤੇਰੀਆਂ
ਭੈਣਾਂ ਹੈਗੀਆਂ ਨੇ, ਮੇਰੇ ਜੀਜੇ ਮੈਨੂੰ ਕੁੱਟਦੇ ਆ।
ਕਾਹਤੋਂ ਕੁੱਟਦੇ ਆ?
ਮੈਂ ਗਾਲਾਂ ਕੱਢਦਾ ਗੰਦੀਆਂ ਗੰਦੀਆਂ, ਤੇਰੀ
ਫਿਰ ਤੂੰ ਗਾਲਾਂ ਕਾਹਤੋਂ ਕੱਢਦਾ? ਸੈਨੀਟਾਈਜ਼ਰ ਦੇ ਹੱਥਾਂ ਤੇ ਪਾਉਣ ਨੂੰ।
ਸਰ ਨਾ 2002 2012 ਚ,
ਤੇਰੀ ਮਾਂ ਦੀ ਫੁੱਦੀ, ਤੇਰੀ ਭੈਣ ਦੀ ਫੁੱਦੀ।
ਗਾਲ ਨਹੀਂ ਕੱਢਣੀ, ਹੁਣ ਵੀਡੀਓ ਚੱਲਦੀ ਆ।
ਸਨ ਸਨ 2012 ਚ ਵਿਆਹ ਹੋਇਆ ਸੀ ਇਹਦਾ। ਕੁੜੀ ਮਹੀਨੇ ਚ ਛੱਡ ਗਈ ਇਹਨੂੰ, ਇਹਨਾਂ ਤੋਂ ਉਹਦੀ ਟੈਨਸ਼ਨ ਲੈ ਗਿਆ ਤੇ ਇਸ ਪਾਸੇ ਨੂੰ ਉਦੋਂ ਹੀ ਗਿਆ ਵਾ ਜ਼ਿਆਦਾ।
ਹੂੰ ਹੂੰ
ਤੇ ਫਿਰ ਨਹੀਂ ਨਹੀਂ, ਕਰਦਾ ਕੁਛ ਨਹੀਂ
ਨਹੀਂ, ਕੋਈ ਨਸ਼ਾ ਕਰਦਾ ਇਹ?
ਮੋਟਰ ਮਾਰਦਾ ਹੁੰਦਾ ਸੀ ਜੀ।
ਫਿਰ। ਫਿਰ ਫਿਰ ਫਿਰ।
ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ। ਬਲੋਤਰਾ ਸਾਹਿਬ ਠੀਕ ਹੋ? ਰੋਹਿਤ?
ਹੱਥ ਨਹੀਂ ਮੈਂ ਕਦੀ
ਨਹੀਂ ਨਹੀਂ, ਬਲੋਤਰਾ ਸਾਹਿਬ, ਨਹੀਂ ਨਹੀਂ, ਬਲੋਤਰਾ ਸਾਹਿਬ, ਨਹੀਂ ਨਹੀਂ, ਬਲੋਤਰਾ ਸਾਹਿਬ ਹੱਥ ਆਰਮੀ ਚ ਤੁਸੀਂ ਆਰਮੀ ਵਾਲੇ ਬੰਦੇ ਹੱਥ ਮਿਲਾਉਂਦੇ ਹੁੰਦੇ ਆ, ਆਰਮੀ ਵਾਲੇ ਬੰਦੇ ਹੱਥ। ਚਲ ਸਲੂਟ ਮਾਰਦੇ ਫਿਰ, ਚਲ ਸਲੂਟ ਮਾਰਦੇ ਫਿਰ।
ਮੇਰਾ ਤੁਸੀਂ ਪੁੱਤਰ ਬਣੋ, ਮੇਰੇ ਤੁਸੀਂ ਬਣੋ, ਅਰਮਾਨ
ਰੋ ਨਾ ਮਾਂ, ਰੋ ਨਾ ਮਾਂ, ਕੋਈ ਨਾ, ਆਪਾਂ ਗੱਲ ਕੋਈ ਨਾ, ਕੋਈ ਨਾ ਮਾਂ, ਰੋਣਾ ਨਹੀਂ ਬਸ, ਚੁੱਪ ਕਰ।
ਕੁੜੀ ਟੋਕਨ ਲੈਣ ਗਈ ਆ। ਜ਼ਬਾਨ ਹੀ ਨੀ ਮੂੰਹ ਚ ਪਾਉਂਦਾ, ਲੋਕਾਂ ਨੂੰ ਕੁੱਟਦਾ ਮਾਰਦਾ, ਨਿਆਣਿਆਂ ਨੂੰ ਆਂਦੇ ਆਂਦੇ ਤੂੰ ਤੇ ਮੈਂ ਤਾਂ ਬਾਹਰ ਗਈ ਆਪਣੀ ਬੇਟੀ ਕੋਲ। ਫਿਰ ਲੋਕਾਂ ਨੇ ਹੁਣ ਮੈਨੂੰ ਫੋਨ ਕਰ ਕਰਕੇ ਸੱਦ ਲਿਆ ਵੀ ਇਹਨੂੰ ਸਾਂਭ, ਸਾਨੂੰ ਮਾਰ ਛੱਡੇਗਾ ਉੱਥੇ ਲੈ ਜਾਓ ਇਹਨੂੰ।
ਬਾਹਰ ਕਿੱਥੇ ਗਈ ਸੀ?
ਮੈਂ ਹਾਂਗਕਾਂਗ ਗਈ ਕੁੜੀ ਕੋਲ। ਉਹ ਹੀ ਫੋਨ ਤੁਹਾਨੂੰ ਕਰਦੀ ਆ ਤੇ ਉਹਨਾਂ ਨੇ ਆਖਿਆ ਲੈ ਕੇ ਆ ਜਾਓ ਤੁਸੀਂ, ਇੱਕ ਵਾਰੀ ਲੈ ਕੇ ਆ ਜਾਓ ਤੁਸੀਂ ਇੱਥੇ।
ਵੀਡੀਓ ਆਈਆਂ ਕਿ ਕਿਹਨੂੰ ਬੁਲਾਓ ਮਾੜਾ ਤੇ ਚੈੱਕ ਕਰਾਓ ਹਨਾ। ਠੀਕ ਆ, ਆ ਜਾਓ ਮਾਂ ਉਰੇ, ਆਪਾਂ ਚੈੱਕਅਪ ਕਰਾਉਨੇ ਆ ਅੰਦਰ ਆ। ਰੋ ਨਾ ਬਸ, ਰੋ ਨਾ। ਕਿੱਥੋਂ ਆਏ ਹੋ?
ਪਾਤੜਾਂ ਤੋਂ ਵੀ ਜਦੋਂ ਨਿੱਕੀ ਜਿਹੀ ਸੀਗੀ ਉਦੋਂ ਵੀ ਮੈਂ ਲੈ ਕੇ ਆਈ ਸੀ, ਉਹ ਤਾਂ ਇਹ ਫੌੜੀਆਂ ਤੇ ਤੁਰਦੀ ਸੀਗੀ।
ਹੂੰ
ਹੁਣ ਤਾਂ ਬਿਲਕੁਲ ਬਹਿ ਗਈ। ਇਹਦਾ ਡੈਡੀ ਵੀ ਛੱਡ ਕੇ ਵਗ ਗਿਆ ਸਾਨੂੰ ਤਾਂ।
ਹੂੰ
ਮੈਂ ਤਾਂ ਕੱਲੀ ਆ।
ਨਹੀਂ ਚੱਲਦੀ ਕਾਹਤੋਂ ਨਹੀਂ? ਡਾਕਟਰ ਕੀ ਕਹਿੰਦੇ, ਕਾਹਤੋਂ ਨਹੀਂ ਤੁਰਦੀ?
ਪਹਿਲਾਂ ਵੀਰੇ ਇਹਨੂੰ ਇੱਥੇ ਦਵਾਈ ਖਵਾਉਂਦੀ ਸੀ ਪਟਿਆਲੇ ਤੋਂ, ਦਿਮਾਗੀ ਟੈਨਸ਼ਨ ਦੀ ਤਾਂ ਜਿਹੜੀ ਆਪਣੇ ਆਸ਼ਰਮ ਬਣੀ ਹੋਈ ਹੈ ਪਟਿਆਲੇ ਨਹੀਂ ਬਣੀ ਹੋਈ ਹੈਗੀ, ਉਹ ਦਵਾਈ ਦੀ ਲਚਕਾਣੀ ਵਾਲਿਆਂ ਦੀ। ਜਦੋਂ ਤਾਂ ਡਾਕਟਰਾਂ ਨਾਲ ਗਏ ਸੀਗੇ, ਜਦੋਂ ਡਾਕਟਰਾਂ ਦੇ ਨਾਲ ਜਿਵੇਂ ਆਪ ਗਏ ਸੀਗੇ ਮੇਨ, ਉਹ ਤਾਂ ਉਹਨਾਂ ਨੇ ਦੋ ਟੀਕੇ ਲਾਏ ਸੀਗੇ, ਠੀਕ ਹੋ ਗਈ ਸੀਗੀ ਇਹ। ਹੁਣ ਫਿਰ ਇਹ ਦਿਮਾਗੀ ਟੈਨਸ਼ਨ 'ਚ ਫੇਰ ਦੁਬਾਰੇ ਵਗ ਗਈ, ਡਾਕਟਰਾਂ ਨੇ ਦਵਾਈ ਬੰਦ ਕਰਤੀ ਸੀਗੀ ਇਹਦੀ। ਜਦੋਂ 2 ਸਾਲਾਂ ਬਾਅਦ ਫੇਰ ਵਗ ਗਈ, ਹੁਣ ਉਹ ਨਾਲ ਨਹੀਂ ਗਏ। ਮੈਂ ਡਾਕਟਰਾਂ ਨੂੰ ਕਹਿ ਕਹਿ ਕੇ ਰਹਿ ਗਈ ਵੀ ਟੀਕਿਆਂ ਨਾਲ ਠੀਕ ਆਊਗੀ, ਪਰ ਇਹ ਠੀਕ ਨਹੀਂ ਹੋਈ। ਹੁਣ ਵੀ ਸਾਲ ਮੰਗੂ ਹੋ
ਨਹੀਂ, ਲਚਕਾਣੀ ਤੋਂ ਦਵਾਈ ਕਾਹਤੋਂ ਨਹੀਂ ਲੈਂਦੇ ਫਿਰ ਤੁਸੀਂ?
ਲੈ, ਹੁਣ ਵੀ ਲੈਂਦੀ ਰਹੀ ਹੈ ਵੀਰੇ, ਠੀਕ ਤਾਂ ਨਹੀਂ ਹੋਈ।
ਉੱਥੋਂ ਬੰਦ ਨਾ, ਦੇਖੋ ਟਾਈਮ ਲੱਗਣਾ।
ਨਹੀਂ ਵੀਰੇ, ਚਾਂਗਾ ਮਾਰਦੀ ਹੈ, ਪਹਿਲਾਂ ਤਾਂ ਚਾਂਗਾ ਤਾਂ ਮਾਰਨੋਂ ਹਟੇ ਨਾ।
ਬੰਦ ਰਹੀ, ਬੰਦ ਰਹੀ, ਬੰਦ ਰਹੀ, ਬੰਦ ਰਹੀ, 10 ਸਾਲ ਮੈਂ ਬੰਦ ਬੰਦ ਰਹੀ ਹੈ।
ਦੇਖੋ ਭੈਣੇ, ਬੱਚੀ ਆ, ਜ਼ਿਆਦਾ ਸਟਰੋਂਗ ਦਵਾਈ ਨਹੀਂ ਦੇ ਸਕਦੇ ਇਹਨੂੰ, ਵੀ ਬਾਹਲੀ ਤੇਜ਼ ਦਵਾਈ ਦੇ ਦਾਂਗੇ ਉਹ ਵੀ ਨੁਕਸਾਨ। ਖੜ ਜਾ ਮਾਤਾ, ਪਿੱਛੇ ਰੁਕ ਤੂੰ, ਪਿੱਛੇ ਰੁਕ, ਇਹਨਾਂ ਨੂੰ ਕਰਨ ਦੇ ਗੱਲ।
ਉਹ ਮੁੰਡਾ ਬੋਲੇ।
ਹਾਂ ਕੋਈ ਨਾ, ਪਿੱਛੇ ਰੁਕ, ਗੱਲ ਕਰਨ ਦੇ। ਤੇ ਬਾਹਲੀ ਤੇਜ਼ ਦਵਾਈ ਨਹੀਂ ਦੇ ਸਕਦੇ ਇਹਨੂੰ, ਇਸ ਕਰਕੇ ਜਿੰਨੀ ਜਿਹੜੀ ਦਵਾਈ ਦੇ ਰਹੇ ਡਾਕਟਰ, ਕੋਈ ਨਾ ਆਪਾਂ ਇੱਥੇ ਵੀ ਚੈੱਕ ਕਰਾਣੇ, ਪਰ ਪਾਲ ਦੇ ਜਿਹੜੇ ਡਾਕਟਰ ਆ ਉੱਥੇ ਚਕਾਣੀ ਵਾਲੇ ਦੇ, ਉਹ ਵੀ ਬਹੁਤ ਚੰਗੇ ਡਾਕਟਰ ਆ, ਬਹੁਤ ਸਿਆਣੇ ਡਾਕਟਰ ਆ।
ਐਂ ਤਾਂ ਮੈਨੂੰ ਪਤਾ ਵੀਰੇ, ਪਹਿਲਾਂ ਤਾਂ ਠੀਕ ਹੋ ਗਈ ਸੀ ਇਹ।
ਹਾਂ
ਇਹ ਤਾਂ ਹੁਣ ਤੁਰਨੋਂ ਵੀ ਰਹਿ ਗਈ, ਹੁਣ ਕੌਣ ਚੱਕ ਕੇ ਲੈ ਕੇ ਜਾਵੇ?
ਕੋਈ ਨਾ, ਆਪਾਂ ਦਵਾ
ਮੈਨੂੰ ਤਾਂ ਹੁਣ ਮਹੱਲੇ ਵਾਲਿਆਂ ਨੇ ਗੱਡੀ ਕਰਾ ਕੇ ਦਿੱਤੀ ਹੈ, ਤਾਂ ਮੈਂ ਉਰੇ ਆਈ ਹਾਂ।
ਕੋਈ ਨਾ ਜੀ, ਇੱਥੋਂ ਚੈੱਕਅਪ ਕਰਾ ਦਿੰਦੇ ਆ। ਪਰ ਜਾਣੀ ਕਿ ਗੱਲ ਮੈਂ ਤੁਹਾਨੂੰ ਦੱਸਾਂ, ਜਿਹੜੀ ਇਹਨੂੰ ਨਾੜਾਂ ਦੀ ਪ੍ਰੋਬਲਮ ਆ, ਨਸਾਂ ਦੀ ਪ੍ਰੋਬਲਮ ਆ, ਇਸ ਚੀਜ਼ ਨੂੰ ਟਾਈਮ ਲੱਗਦਾ, ਕਿਉਂਕਿ ਕਿੰਨੇ ਸਾਲ ਹੋ ਗਏ।
ਪਹਿਲਾਂ ਤਾਂ ਤੁਰਦੀ ਸੀਗੀ, 2 ਮਹੀਨਿਆਂ ਤੋਂ ਬੈਠੀ ਹੈ ਵੀਰੇ ਹੁਣ ਇਹ।
ਪਹਿਲਾਂ ਜਮਾ ਤੁਰੀ ਫਿਰਦੇ ਸੀ।
ਹਾਂ, ਪਹਿਲਾਂ ਤਾਂ ਮੈਂ ਹੱਥ ਪਾ ਕੇ ਤੁਰਦੀ ਸੀ ਇਹ।
ਹੌੜੀਆਂ ਨਾਲ ਤੁਰਦੀ ਸੀਗੀ ਜੀ।
ਅੱਛਾ, ਹੁਣ ਜਿਵੇਂ ਦਵਾਈ ਦੇ ਨਾਲ ਵੀ ਥੋੜਾ ਬਹੁਤਾ ਹੁੰਦਾ, ਇੱਕ ਵਾਰੀ ਜਿਹੜੀ ਦਵਾਈ ਜਦੋਂ ਦਿੰਦੇ ਆ ਨਾ ਦਿਮਾਗ ਦੀ, ਦਿਮਾਗ ਨੂੰ ਸੈੱਟ ਕਰ, ਥੋੜਾ ਸਰੀਰ ਨੂੰ ਸਲੋ ਕਰ ਦਿੰਦੀ ਆ ਦਵਾਈ।
ਕੱਪੜੇ ਕੁੱਪੜੇ ਧੋ ਲੈਂਦੀ ਸੀ ਮਸ਼ੀਨ 'ਚ। ਹਾਂ, ਹੁਣ ਤਾਂ ਸੌਂਦੀ ਵੀ ਨਹੀਂ ਹੈਗੀ, ਇਹ ਸੌਣ ਕਰਕੇ ਅੱਖਾਂ ਦੇ ਕਿਵੇਂ ਕਰਦੀਆਂ ਨੇ।
ਰਾਤ ਟੀਕੇ ਲਵਾਈ ਜੀ, ਦੋ ਤਿੰਨ ਵਾਰੀ ਗੋਲੀ ਦਿੱਤੀ, ਫੇਰ ਜਾ ਕੇ ਤਾਂ ਪਈ ਹੈ ਜੀ।
ਰਾਤ ਵੀ 2-3 ਟੀਕੇ ਲਾਏ ਨੇ ਤਾਂ ਪਈ ਹੈ।
ਚਲੋ ਕੋਈ ਨਾ, ਆਪਾਂ ਇੱਥੇ ਚੈੱਕਅਪ ਕਰਾ ਲੈਂਦੇ ਆ। ਕੱਪੜੇ ਜਿਹੜੇ ਪਹੁੰਚਦੇ ਕਰਦੀ ਆ ਸੰਗਤ ਸਾਡੇ ਕੋਲੇ, ਹੁਣ ਕੱਪੜੇ ਕਈ ਵਾਰੀ ਇੰਨੇ ਜ਼ਿਆਦਾ ਹੁੰਦੇ ਸਾਡੇ ਕੋਲੇ, ਹੁਣ ਸਿਆਲਾਂ ਦੇ ਵਿੱਚ ਹਰ ਬੰਦਾ ਜਦੋਂ ਆਉਂਦਾ ਆਪਣੇ ਘਰੋਂ ਆਉਣ ਲੱਗਿਆ ਕੱਪੜਿਆਂ ਦੀ ਪੰਡ ਲੈ ਕੇ ਆਉਂਦਾ ਚੱਕ ਕੇ, ਤੇ ਉਹ ਕੱਪੜੇ ਫਿਰ ਜਿੰਨੇ ਕੁ ਸਾਡੇ ਵਰਤੋਂ 'ਚ ਹੁੰਦੇ ਆ ਅਸੀਂ ਵਰਤ ਲੈਂਦੇ ਆ ਉਹਨਾਂ ਨੂੰ, ਤੇ ਜਿਹੜੇ ਵੱਧ ਜਾਂਦੇ ਆ ਕੱਪੜੇ ਫਿਰ ਉਹ ਅਸੀਂ ਅੱਗੇ ਸੰਗਤ ਦੇ ਵਿੱਚ ਵੰਡ ਦਿੰਦੇ ਆ, ਤਾਂ ਜੋ ਉਹਨਾਂ ਲੋੜਵੰਦਾਂ ਤੱਕ ਜਾਣ। ਹੁਣ ਇਹ ਉਹ ਭੈਣਾਂ ਨੇ, ਉਹ ਮਾਤਾਵਾਂ ਨੇ ਜਿਹੜੀਆਂ ਕੱਪੜੇ ਕੱਢ ਰਹੀਆਂ ਵਾ, ਜਿਨ੍ਹਾਂ ਨੂੰ ਲੋੜ ਆ ਵਾਕਈ, ਜਿਹੜੀਆਂ ਲੋੜਵੰਦ ਨੇ, ਹਨਾ। ਇਹ ਹੁਣ ਚੌਲਾਂ ਦਾ ਦੇਗਾ ਵੱਡਾ ਜਾਣੀ ਕਿ ਕੜਾਹਾ ਕੱਢਤਾ ਵਾ, ਹੁਣ ਇਹ ਚੌਲ ਸਵੇਰੇ ਸਵੇਰੇ ਵਰਤਾ ਦੇਣੇ ਆ, ਕਿਉਂਕਿ ਗੁੜ ਵਾਲੇ ਚੌਲ ਆ, ਨਹੀਂ ਗੁੜ ਵਾਲੇ ਚੌਲ ਆ, ਪ੍ਰਸ਼ਾਦਾ ਥੋੜਾ ਲੇਟ ਸ਼ੁਰੂ ਹੁੰਦਾ ਤੇ ਸਵੇਰ ਦੇ ਟਾਈਮ ਫਿਰ ਸਵੇਰੇ ਸਵੇਰੇ ਚੌਲ ਬਣ ਜਾਂਦੇ ਆ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ। ਤੇ ਇੱਧਰ ਚਾਹ ਲਗਾਤਾਰ ਬਣੀ ਜਾਂਦੀ ਆ, ਵੱਡੇ ਦੇਗੇ ਦੋ ਚਾਹ ਦੇ ਚੜੇ ਰਹਿੰਦੇ ਆ, ਕਿਉਂਕਿ ਠੰਡ ਬਹੁਤ ਆ ਤੇ ਚਾਹ ਦੀ ਲਾਗਤ ਬਹੁਤ ਜ਼ਿਆਦਾ ਵਾ। ਇੱਧਰ ਚਾਹ ਬਣੀ ਜਾਂਦੀ ਆ ਨਾਲ ਦੀ ਨਾਲ ਹੀ। ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ? ਧੰਨਵਾਦ। ਹੋਰ ਇੱਧਰ ਪ੍ਰਸ਼ਾਦਾ ਤਿਆਰ ਹੋਈ ਜਾ ਰਿਹਾ, ਫੁਲਕੇ ਨਾਲ ਦੀ ਨਾਲ ਰੈਡੀ ਹੋਈ ਜਾਂਦੇ। ਉਹ ਗਲਾਸ ਪਾਣੀ ਦਾ ਲਿਆਇਓ, ਪਾਣੀ, ਪਾਣੀ ਹੱਥੋਂ। ਸਤਿ ਸ੍ਰੀ ਅਕਾਲ ਭੈਣੇ, ਠੀਕ ਹੋ? ਠੀਕ ਹੈ ਜੀ, ਠੀਕ ਹੈ ਬਾਬਾ, ਠੀਕ।
ਭਾਈ, ਤੈਨੂੰ ਵਧਾਈਆਂ, ਪ੍ਰੀਤੀ ਆ ਗਈ ਹੈ।
ਹਾਂ ਹਾਂ, ਤੁਹਾਨੂੰ ਵੀ ਵਧਾਈ।
ਹਾਂ, ਮੈਨੂੰ ਵੀ ਪਤਾ ਲੱਗਿਆ ਸੀਗਾ, ਮੈਨੂੰ ਕੱਲ
ਹਾਂ, ਆ ਗਈ।
ਵਧਾਈਆਂ ਫਿਰ ਤਾਂ ਬਾਈ।
ਤੁਹਾਨੂੰ ਸਾਰਿਆਂ ਨੂੰ।
ਪਤਾ ਲੱਗਿਆ ਸੀਗਾ। ਚੱਲ ਵਧੀਆ, ਆਏ ਨੂਰੇ।
ਹਾਂ, ਨਹੀਂ, ਅੱਜ ਆਊਗੀ, ਹੁਣ ਆਊਗੀ, ਪਰਸੋਂ ਹੀ ਆਈ ਹੈ, ਹਜੇ ਥੱਕੇ ਸੁੱਕੇ
ਅੱਛਾ।
ਆਹੋ, ਮੈਨੂੰ ਬਾਹਰ ਪਤਾ ਲੱਗਿਆ ਸੀ, ਮੈਨੂੰ ਕਹਿੰਦੇ ਕਿ ਆਈ ਆ।
ਹੋਏ ਸੀ। ਹਾਂ,
ਮੈਂ ਕਿਹਾ ਚੱਲ ਭਾਈ, ਬਾਹਲਾ ਵਧੀਆ ਵਾ, ਮਾਲਕ ਤੰਦਰੁਸਤੀ ਰੱਖੇ ਭਾਈ।
ਹਾਂਜੀ ਹਾਂਜੀ। ਵਾਹਿਗੁਰੂ ਜੀ ਕੀ ਫਤਿਹ। ਕੋਈ ਨਾ, ਕਰ ਲੈਂਦੇ ਆ ਜੀ, ਉਹ ਵੀਡੀਓ ਚੱਲਦੀ ਹੈ ਹਜੇ, ਰੁਕ ਕੇ ਕਰਦੇ ਆ, ਕਰਦੇ ਆ। ਸਤਿ ਸ੍ਰੀ ਅਕਾਲ ਜੀ ਭੈਣੇ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਹੋਰ ਠੀਕ ਹੋ ਭੈਣੇ? ਆ ਫੜਿਓ, ਧੰਨਵਾਦ ਜੀ। ਲੈ ਮਾਤਾ, ਇੱਕ ਫੁਲਕਾ ਦੇ ਦਿਓ, ਬਸ ਇੱਕ ਫੁਲਕਾ ਦੇ ਦਿਓ। ਤੇ ਇੱਧਰ ਹੁਣ ਸਵੇਰੇ ਸਵੇਰੇ ਫੁਲਕੇ ਤਿਆਰ ਹੋਈ ਜਾਂਦੇ ਆ, ਪ੍ਰਸ਼ਾਦਾ ਜਿਹੜਾ ਤਿਆਰ ਹੋ ਕੇ ਹੁਣ ਸਵੇਰੇ ਵਲੰਟੀਅਰਾਂ ਨੇ, ਸਾਰਿਆਂ ਨੇ, ਸੇਵਾਦਾਰਾਂ ਨੇ ਬ੍ਰੇਕਫਾਸਟ ਕਰਨਾ, ਕਿਉਂਕਿ ਤੜਕੇ ਦੇ ਲੱਗੇ ਹੋਏ ਨੇ ਵੀਰ ਸਾਰੇ, ਹਨਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੰਦਰੁਸਤ ਭਾਈ ਸਾਰੇ ਹੋ ਕੇ, ਤਕੜੇ ਹੋ ਕੇ ਆਪੋ ਆਪਣੇ ਘਰਾਂ ਨੂੰ ਜਾਵੋ। ਅਸੀਂ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਦੇ ਚਰਨਾਂ 'ਚ। ਇੱਕ ਦੂਜੇ ਦੀ ਸਪੋਰਟ ਵੀ ਥੋੜੀ ਕਰਿਆ ਕਰੋ। ਜੇ ਕੋਈ ਜ਼ਿਆਦਾ ਢਿੱਲਾ ਹੁੰਦਾ, ਕੋਈ ਵੀਲ ਚੇਅਰ ਤੇ ਆ, ਚੱਲ ਨਹੀਂ ਹੁੰਦਾ ਜਾਂ ਗੁੱਸਾ ਬਾਹਲਾ ਕਰਦਾ, ਉਹਦੀ ਮਦਦ ਕਰ ਦਿਆ ਕਰੋ ਭਾਈ। ਬੇਨਤੀ ਹੈ ਮੇਰੀ ਭੈਣਾਂ ਤੇ ਭਰਾਵਾਂ ਨੂੰ, ਦੇਖੋ ਇਹ ਲੰਗਰ ਆ ਦਵਾਈਆਂ ਦਾ, ਇਹ ਕੋਈ ਆਪਾਂ ਹਸਪਤਾਲ ਨਹੀਂ ਆਏ, ਨਾ ਕੋਈ ਆਪਾਂ ਕਿਸੇ ਡਾਕਟਰ ਦੇ ਕੋਲੇ ਚੈੱਕਅਪ ਕਰਾਉਣ ਆਏ ਆ। ਆਪਾਂ ਇੱਥੇ ਲੰਗਰ ਦੇ ਵਿੱਚ ਦਵਾਈਆਂ ਲੈਣ ਆਏ ਆ। ਗੁਰੂ ਮਹਾਰਾਜ ਦਾ ਬਖਸ਼ਿਆ ਹੋਇਆ ਦਵਾਈਆਂ ਦਾ ਲੰਗਰ ਆ। ਇੱਥੇ ਸਬਰ ਰੱਖਿਆ ਕਰੋ ਥੋੜਾ, ਸਬਰ ਤੇ ਸੰਤੋਖ। ਜੇ ਦੋ ਬਾਰੀਆਂ ਮੂਹਰੇ ਕੋਈ ਹੋਰ ਲੈ ਜਾਊਗਾ, 4 ਮਿੰਟ ਤੁਹਾਨੂੰ ਹੋਰ ਵੱਧ ਲੱਗ ਜਾਣਗੇ, ਕੋਈ ਫਰਕ ਨਹੀਂ ਪੈਂਦਾ। ਤੇ ਇਹ ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਕਿਰਪਾ ਤੇ ਤੁਹਾਡਾ ਸਾਰਿਆਂ ਦਾ ਸਹਿਯੋਗ ਸਾਥ ਆ। ਤੇ ਹੁਣ ਹਾਂਜੀ ਅਮਰ ਜੀ, ਕੀ ਹਾਲ ਨੇ? ਇਹ ਦੋਨੋਂ ਹਸਬੈਂਡ ਵਾਈਫ ਨੇ। ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਗਾਂਹ ਸਾਡੇ ਜਵਾਈ ਭਾਈ ਤੇ ਵੀ ਬਹੁਤ ਕਿਰਪਾ ਕੀਤੀ ਆ ਵੀ ਉਹ ਵੀ ਪੂਰੀ ਸਪੋਰਟ ਕਰਦਾ। ਹੁਣ ਜਿੱਦਣ ਦੇ ਬਾਹਰੋਂ ਆਏ ਨੇ ਤੇ ਲਗਭਗ ਰੋਜ਼ ਵਾਂਗੂ ਇੱਥੇ ਸਾਡੇ ਕੋਲੇ ਗੇੜਾ ਮਾਰਨਾ ਤੇ ਨਾਲ ਜਿੰਨੀਆਂ ਵੀ ਸੇਵਾਵਾਂ ਹੋ ਸਕਦੀਆਂ ਉਹ ਸੇਵਾਵਾਂ ਕਰਾਉਂਦੇ ਨੇ। ਹੁਣ ਅੱਜ ਕੈਂਪ ਤੇ ਵੀ ਸਵੇਰ ਦੇ ਆਏ ਹੋਏ ਨੇ। ਅਰਦਾਸ ਕਰਿਓ ਸਾਡੀ ਛੋਟੀ ਭੈਣ ਵਾਸਤੇ, ਪ੍ਰਮਾਤਮਾ ਇਹਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ, ਇਹਦੀਆਂ ਮਨੋਕਾਮਨਾ ਮਹਾਰਾਜ ਸੱਚੇ ਪਾਤਸ਼ਾਹ ਪੂਰੀਆਂ ਕਰਨ। ਉੱਥੇ ਕਿੱਥੇ ਹੋ ਪੁੱਤ ਤੁਸੀਂ? ਸਿਆਟਲ, USA ਚ ਨਾ? USA ਦੇ ਵਿੱਚ ਸਿਆਟਲ ਦੇ ਵਿੱਚ ਰਹਿੰਦੇ ਨੇ ਇਹ। ਤੇ ਵਾਹਿਗੁਰੂ ਮਿਹਰ ਕਰਨ।
ਹੁਣ ਅਸੀਂ ਵੀ ਗਏ ਸੀ ਪਿੱਛੇ ਜੇ, ਪਰ ਉੱਥੇ USA ਤਾਂ ਜਾ ਨਹੀਂ ਹੋਇਆ, ਕੈਨੇਡਾ ਤੋਂ ਮੁੜ ਆਏ ਸੀਗੇ। ਤੇ ਮਹਾਰਾਜ ਨੇ ਬੜੀ ਕਿਰਪਾ ਕੀਤੀ, ਉੱਥੇ ਬੜੇ ਭੈਣ ਭਰਾਵਾਂ ਨੇ ਸਾਨੂੰ ਐਪਰੀਸ਼ੀਏਟ ਕੀਤਾ, ਬੜਾ ਸਪੋਰਟ ਕੀਤੀ, ਬੜਾ ਚੰਗਾ ਲੱਗਿਆ ਮਨ ਨੂੰ। ਗੁਰੂ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ। ਅੱਜ ਦੇ ਗੁਰੂ ਕੇ ਲੰਗਰਾਂ ਦੇ ਰੂਪ ਵਿੱਚ ਜਿਹੜਾ ਕੈਂਪ ਲੱਗਿਆ, ਇਹਦੇ ਚ ਆਈਆਂ ਸੰਗਤਾਂ ਵਾਸਤੇ ਸਾਰੇ ਅਰਦਾਸ ਕਰਿਓ, ਕਿਉਂਕਿ ਜਨ ਕੀ ਅਰਦਾਸ ਬਿਰਥੀ ਨਾ ਜਾਵੇ। ਤੁਹਾਡੀਆਂ ਦੁਆਵਾਂ, ਅਰਦਾਸਾਂ ਤੇ ਅਸੀਸਾਂ ਹੀ ਇਸ ਤਰ੍ਹਾਂ ਦੇ ਕਾਰਜ ਕਰਾਉਣ ਦੇ ਵਿੱਚ ਸਹਾਈ ਹੁੰਦੀਆਂ। ਬਾਕੀ ਤਾਂ ਦਵਾਈਆਂ ਤਾਂ ਇੱਕ ਬਹਾਨਾ ਵਾ, ਕਿਰਪਾ ਤਾਂ ਉਹ ਉੱਪਰ ਵਾਲੇ ਦੀ ਹੋਣੀ ਹੈ ਜਦੋਂ ਹੋਣੀ। ਬਸ ਅਰਦਾਸ ਕਰਿਓ, ਇੱਥੇ ਆਏ ਹੋਏ ਹਰੇਕ ਮੈਂਬਰ ਦੇ ਘਰ 'ਚ, ਉਹਨਾਂ ਦੇ ਜੀਵਨ 'ਚ ਮਹਾਰਾਜ ਤੰਦਰੁਸਤੀਆਂ ਬਖਸ਼ਣ ਤੇ ਖੁਸ਼ੀਆਂ ਖੇੜੇ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।